ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਹਰੀਗੜ੍ਹ ਪਹੁੰਚੇ ਸੀ ਜੀ। ਇਹ ਪਿੰਡ ਲਹਿਰੇ ਗਾਗੇ ਦੇ ਕੋਲ ਆ ਜੀ। ਤੇ ਕਿਹੜੇ ਜ਼ਿਲ੍ਹੇ ਦਾ ਪਿੰਡ ਆ ਬਈ ਇਹ?
ਸੰਗਰੂਰ ਜ਼ਿਲ੍ਹੇ ਦਾ ਜੀ।
ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਜੀ ਇਹ। ਲਹਿਰੇ ਗਾਗੇ ਤੋਂ ਕਰੀਬ ਹੈਗਾ ਕੋਈ 15 ਕਿਲੋਮੀਟਰ ਦੀ ਦੂਰੀ ਤੇ ਜੀ। ਤੇ ਅੱਜ ਆਪਣਾ ਸੰਗਰੂਰ, ਮਾਨਸਾ ਤੇ ਬਰਨਾਲੇ ਦਾ ਟੂਰ ਸੀਗਾ ਜੀ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਆਲ ਪੰਜਾਬ ਟੂਰ ਕਰਦੇ ਆ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ 9815844096 ਤੇ ਆਪਦੇ ਏਰੀਏ ਦਾ ਨਾਂ ਤੇ ਆਪਦੇ ਪਿੰਡ ਦਾ ਨਾਂ ਲਿਖ ਕੇ ਭੇਜ ਭੇਜ ਸਕਦੇ ਆ ਜੀ, ਜਿਹੜੇ ਬੰਦੇ ਨੇ ਆਪਾਂ ਨੂੰ ਸੱਦਣਾ ਜੀ। ਹਾਂ, ਜੇ ਕੋਈ ਰਾਏ ਲੈਣੀ ਆ ਤਾਂ ਮੈਨੂੰ ਪਰਸਨਲ ਕਾਲ ਕਰ ਸਕਦੇ ਆ ਜੀ। ਇਹ 'ਚ ਆਪਾਂ ਕੋਈ ਰਾਏ ਨਹੀਂ ਦਿੰਦੇ, ਸਿਰਫ ਇਕੱਲਾ ਟੂਰ ਹੀ ਪਾਈਦਾ ਜੀ। ਠੀਕ ਹੈ ਜੀ। ਤੇ ਬਾਈ ਵੀ ਆਪਣੇ ਟੂਰ ਗਰੁੱਪ 'ਚ ਐਡ ਆ ਜੀ ਤੇ ਆਪਣੀ ਤੀਜੀ ਵਿਜ਼ਿਟ ਆ ਜੀ ਬਾਈ ਦੇ ਘਰੇ। ਅੱਜ ਤੀਜੀ ਵਾਰੀ ਆਏ ਆ ਜੀ। ਬਾਈ ਦੀਆਂ ਦੋ ਮੱਝਾਂ ਹੈਗੀਆਂ ਜੀ, ਇੱਕ ਤਾਂ ਮੱਝ ਆ ਤੇ ਇੱਕ ਉਹ ਝੋਟੀ ਆ ਜੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ ਇਹਨੂੰ?
ਇਹਨੂੰ 9 ਸਾਲ ਹੀ ਹੋ ਗਏ ਜੀ।
ਸਾਲ ਹੀ ਹੋ ਗਿਆ ਨਾ?
ਹਾਂ ਜੀ।
ਤੇ 2 ਮਹੀਨਿਆਂ ਤੋਂ ਆਪਾਂ ਮੰਨ ਲਓ ਟ੍ਰੀਟਮੈਂਟ ਤਾਂ ਚਲੋ ਆਪਾਂ ਇੱਕ ਵਾਰੀ ਦਵਾਈ ਭਰ ਕੇ ਗਏ ਆ ਜੀ ਇਹਦੇ, ਕੋਈ ਬਾਹਲਾ ਨਹੀਂ ਕੀਤਾਗਾ। ਤੇ ਪਿਛਲੀ ਵਾਰੀ ਚਲੋ ਝੋਟੀ ਤੇ ਹੀ ਆਏ ਸੀ ਇਕੱਲੀ ਤੇ ਉਹ ਇਹਦਾ ਕੁਝ ਕੀਤਾ ਨਹੀਂ। ਇਹਦੇ ਵੈਸੇ ਥਣ ਚੋਂ ਖੂਨ ਆਉਂਦਾ ਸੀ, ਉਹਦੇ ਵਾਸਤੇ ਟ੍ਰੀਟਮੈਂਟ ਕੀਤਾ ਸੀ। ਤੇ ਇਹ ਮੱਝ ਦੀ ਸਿਹਤ ਬਹੁਤ ਮਾੜੀ ਸੀ ਜੀ। ਸਹੀ ਹੈ ਬਾਈ ਜੀ, ਸਿਹਤ ਨਹੀਂ ਸੀ ਨਾ ਚੰਗੀ?
ਨਾ ਜੀ, ਹੁਣ ਠੀਕ ਹੈ ਜੀ।
ਹਾਂ, ਹੁਣ ਸਿਹਤ ਸਹੀ ਹੈ ਨਾ, ਵੀ ਉਵੇਂ ਜਿਵੇਂ ਵੇਖਣ ਨੂੰ ਨਹੀਂ ਜੀ ਕਰਦਾ ਸੀ, ਹੱਡ ਨਿਕਲੇ ਪਏ ਸੀ ਹਨਾ।
ਹਾਂ ਜੀ, ਹਾਂ ਜੀ, ਪਹਿਲਾਂ ਤਾਂ ਬੁਰਾ ਹਾਲ ਸੀ।
ਹਾਂ, ਸਿਹਤ ਬਹੁਤ ਜ਼ਿਆਦਾ ਮਾੜੀ ਸੀ ਜੀ ਤੇ ਤਾਂ ਕਰਕੇ ਵੀ ਮੱਝ ਹੀਟ 'ਚ ਨਹੀਂ ਆ ਰਹੀ ਸੀ। ਸਾਲ ਹੋ ਗਿਆ ਜੀ ਸੂਈ ਨੂੰ। ਅੱਜ ਅੰਦਰੋਂ ਚੈੱਕ ਕੀਤੀ ਹੈ ਜੀ, ਥੋੜੀ ਥੋੜੀ ਹੀਟ 'ਚ ਮੱਝ ਆਈ ਸੀਗੀ ਤੇ ਪਰ ਅੱਜ ਆਪਾਂ ਇਹਦੇ ਦਵਾਈ ਭਰਤੀ ਹੈ ਜੀ। 15 ਤੋਂ 20 ਦਿਨ ਦੇ ਵਿੱਚ ਐ ਖੁੱਲ ਕੇ ਹੀਟ 'ਚ ਆਊਗੀ ਮੱਝ ਤੇ ਪਹਿਲੇ ਟੀਕੇ ਤੇ ਰਹਿ ਜਾਊਗੀ, ਕਿਉਂ ਜੇ ਬਾਡੀ weight ਪੂਰਾ ਹੋ ਚੁੱਕਿਆ ਜੀ ਮੱਝ ਦਾ ਤੇ ਇਹਨੇ ਆਪੇ ਹੀ ਗੱਭਣ ਹੋ ਜਾਣਾ ਜੀ, ਕੋਈ ਦਿੱਕਤ ਹੀ ਨਹੀਂਗੀ। ਠੀਕ ਹੈ, ਮੱਝ ਦੇ ਪੱਲੇ ਹੀ ਕੁਛ ਨਹੀਂ ਸੀ ਉਦੋਂ, ਬਹੁਤ ਜ਼ਿਆਦਾ ਲਿੱਸੀ ਸੀ, ਨਾਲੇ ਬਾਈ ਦੀ ਸੇਵਾ ਬਹੁਤ ਹੈ, ਪਰ ਜਿਹੜੀ ਚੀਜ਼ ਦੀ ਲੋੜ ਸੀ ਉਹ ਪੈਂਦੀ ਨਹੀਂ ਸੀ। ਬਾਕੀ ਮੱਛਰਦਾਨੀ ਵਗੈਰਾ ਲਾਈ ਉਵੇਂ ਵਧੀਆ ਖੇਤ 'ਚ ਬੈਠੇ ਆ ਬਾਈ ਜੀ, ਐ ਕੋਈ ਗਰਮੀ ਵਾਲਾ ਮਾਹੌਲ ਵੀ ਨਹੀਂ, ਸਹੀ ਆ ਜੀ ਮੱਝਾਂ ਦੇ ਹਿਸਾਬ ਨਾਲ। ਚਲੋ ਗਾਵਾਂ ਦਾ ਚਾਦਰਾਂ ਨੀਵੀਆਂ 'ਚ ਪ੍ਰੋਬਲਮ ਆਉਂਦੀ ਹੈ, ਪਰ ਮੱਝਾਂ ਨੂੰ ਕੋਈ ਏਡੀ ਪ੍ਰੋਬਲਮ ਨਹੀਂ ਆਉਂਦੀਗੀ। ਤੇ ਦੋ ਹੀ ਪਸ਼ੂ ਆ ਬਾਈ ਕੋਲੇ, ਦੋ ਕੱਟੀਆਂ ਤੇ ਇੱਕ ਝੋਟੀ ਤੇ ਇੱਕ ਮੱਝ ਆ ਜੀ। ਤੇ ਆ ਝੋਟੀ ਦੀ ਜਿਹੜੀ ਦਿੱਕਤ ਸੀਗੀ ਜੀ, ਇਹ ਕਿੰਨੀ ਉਮਰ ਹੋ ਗਈ ਬਾਈ ਜੀ ਇਹਦੀ?
ਇਹ 4.5 ਸਾਲ ਹੋ ਗਏ ਜੀ।
4.5 ਸਾਲਾਂ ਦੀ ਉਮਰ ਹੋ ਗਈ ਜੀ ਝੋਟੀ, ਇੱਕ ਵਾਰੀ ਵੀ ਖੁੱਲ ਕੇ ਹੀਟ 'ਚ ਨਹੀਂ ਆਈ ਜੀ। ਪਹਿਲਾਂ ਸੈਂਕਰੋ ਸੁੰਕਰੋ ਹੋਈ ਹੈ, ਪਰ ਬੱਚੇਦਾਨੀ ਜਦੋਂ ਆ ਕੇ ਚੈੱਕ ਕੀਤੀ ਆ, ਕੋਈ ਬਾਹਲੀ ਵਧੀਆ ਨਹੀਂ ਸੀ ਜੀ। ਝੋਟੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਆ। ਅੱਜ ਇਹਦੀ ਬੱਚੇਦਾਨੀ ਬਹੁਤ ਵਧੀਆ ਬਣ ਚੁੱਕੀ ਹੈ ਜੀ। ਤੇ ਹੀਟ 'ਚ ਵੀ ਬਾਈ ਜੀ ਆਈ ਸੀ ਇਹ?
ਹਾਂ ਜੀ।
ਐਤਕੀ ਵਧੀਆ ਹੀਟ 'ਚ ਆਈ ਸੀ?
ਹਾਂ ਜੀ, ਸਾਫ ਵੀ ਤੇ ਹਾਂ ਜੀ।
ਸਾਫ ਸੀ ਤਾਰਾਂ ਨਾ। ਹਾਂ, ਪਰ ਫਿਰ ਵੀ ਮੈਂ ਤੁਹਾਨੂੰ ਕਿਹਾ ਵੀ ਵੇਟ ਕਰ ਲਓ, ਵੀ ਰਿੰਗ ਪੈਣ ਦਿਓ ਜਾਂ ਗੋਹਾ ਕਰਦੀ ਤਾਰਾਂ ਸਿੱਟਣ ਦਿਓ ਨਾ।
ਹਾਂ ਜੀ।
ਜੇ ਆਪਾਂ ਉਵੇਂ ਕੱਚੀ ਹੀਟ 'ਚ ਟੀਕਾ ਭਰਵਾਉਂਦੇ ਸੀ ਤਾਂ ਫਿਰ ਇਹਨੇ ਨਾ ਤਾਂ ਰਹਿਣਾ ਸੀ ਤੇ ਨਾ ਬੋਲਣਾ ਸੀ, ਹਨਾ।
ਹਾਂ ਜੀ, ਕੱਟਤੀ ਜੀ। ਠੀਕ ਹੈ।
ਤੇ ਚਲੋ ਹੁਣ ਤਾਂ ਆਪਣਾ ਮਹੀਨਾ ਹੋਰ ਆ ਵੱਧ ਤੋਂ ਵੱਧ।
ਹਾਂ ਜੀ, ਹਾਂ।
ਤੇ ਚਲੋ ਮਿਹਨਤ ਤਾਂ ਪੱਲੇ ਪਊਗੀ, ਇੰਨੇ ਟਾਈਮ ਦੀ ਖੜੀ ਸੀ, ਹਨਾ ਜੀ।
ਹਾਂ ਜੀ।
ਹਾਂ, ਤੇ ਰਿਜ਼ਲਟ ਮਿਲਿਆ ਬਾਈ?
ਰਿਜ਼ਲਟ ਬਹੁਤ ਵਧੀਆ ਮਿਲਿਆ ਜੀ।
ਹਾਂ, ਚਲੋ ਵਧੀਆ ਗੱਲ ਹੈ ਜੀ। ਚਲੋ ਆਪਾਂ ਤਾਂ ਇਹੀ ਕਹਿੰਦੇ ਆ ਵੀ ਕਿਸੇ ਦੇ ਘਰੇ ਕੋਈ ਰਿਪੀਟਰ ਪਸ਼ੂ ਰਹਿਣਾ ਨਹੀਂ ਚਾਹੀਦਾ, ਪਰ ਮੇਨ ਆ ਜੀ ਸਬਰ ਰੱਖਿਆ ਬਾਈ ਨੇ। ਦੇਖੋ ਮੈਂ ਤੀਜੀ ਵਾਰੀ ਆਇਆ ਜੀ, ਠੀਕ ਹੈ। ਇਹ ਨਹੀਂ ਗੱਲ ਵੀ ਜੇ ਤੁਹਾਡਾ ਕੋਈ ਪਸ਼ੂ ਵੀਰਿਆ, ਇੱਕ ਵਾਰੀ ਸੱਦ ਕੇ ਹੱਲ ਨਹੀਂ ਹੋਣਾਗਾ ਜੀ, ਠੀਕ ਹੈ।
ਦੋ ਤਿੰਨ ਵਾਰੀ ਤਾਂ ਘੱਟੋ ਘੱਟ ਹੀ ਆਉਣਾ ਪੈਣਾ ਜੀ। ਚਲੋ ਮੈਂ ਨਾ ਆਉਂਗਾ ਤਾਂ ਤੁਸੀਂ ਸਪਲੀਮੈਂਟ ਵਗੈਰਾ ਦੇਈ ਚੱਲੋ। ਪਰ ਬਾਈ ਮੈਂ ਜਦੋਂ ਜਦੋਂ ਵੀ ਟੂਰ ਕੀਤਾ, ਇੱਕ ਇਹ ਬਾਈ ਤੇ ਇੱਕ ਬੋਹੇ ਤੋਂ ਆ ਬਾਈ ਰਵਿੰਦਰ, ਠੀਕ ਆ, ਇਹਨਾਂ ਦੇ ਆਉਣਾ ਹੀ ਆਉਣਾ ਜੀ। ਤਿੰਨ ਵਾਰੀ ਮੈਂ ਇੱਧਰ ਦਾ ਟੂਰ ਕਰ ਚੁੱਕਿਆ, ਤਿੰਨੇ ਵਾਰੀ ਆਏ ਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਕਸੈਸ ਵੀ ਹੈ। ਨੰਗਲੇ ਵੀ ਅੱਜ ਮੈਂ ਤੀਜੀ ਵਾਰੀ ਜਾਣਾ ਜੀ। ਉਹ ਝੋਟੀ ਥੋੜੀ ਜਿਹੀ ਇਨਫੈਕਸ਼ਨ ਦਿਖਾਉਂਦੀ ਸੀ, ਜਿਹੜੀ ਤੁਹਾਨੂੰ ਵੀਡੀਓ 'ਚ ਦਿਖਾਈ ਸੀ, ਉਹ ਵੀ ਵਧੀਆ ਝੋਟੀ ਅੰਦਰੋਂ ਬਣ ਚੁੱਕੀ ਹੈ ਜੀ, ਠੀਕ ਹੈ। ਤੇ ਆਹ ਕੱਟੀਆਂ ਸੀ ਬਾਈ ਦੀਆਂ, ਇਹਨਾਂ ਦੀ ਵੀ ਸਿਹਤ ਕੋਈ ਬਾਹਲੀ ਚੰਗੀ ਨਹੀਂ ਸੀ। ਆਹ ਤੁਸੀਂ ਦੇਖ ਸਕਦੇ ਆ ਜੀ, ਐ ਚਮਕਦੇ ਆ ਪਸ਼ੂ, ਪੂਰੇ ਵਧੀਆ ਬਣ ਗਏ ਆ ਜੀ। ਸਪਲੀਮੈਂਟ ਇਹਨਾਂ ਨੂੰ ਦਵਾਇਆ ਜੀ, ਇਹਨਾਂ ਨੂੰ ਡਾਈਟਮੈਨ ਪੀ ਤੇ Vet ਬਲੱਡ ਵਗੈਰਾ ਮਿਨਫਰਲਿਵ ਦਵਾਇਆ ਜੀ। ਇਹਨੂੰ ਆਪਾਂ ਬੋਵੀਮੈਨ GL, ਬੋਵੀਮੈਨ ਅਲਟਰਾ ਪਾਊਡਰ ਜੀ ਤੇ ਵਰਧਨ ਪਾਊਡਰ ਜੀ, ਠੀਕ ਹੈ, ਇਹੀ ਮੱਝ ਨੂੰ ਦਵਾਇਆ ਜੀ। ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ। ਤੁਹਾਨੂੰ ਦਿਖਾਵਾਂਗੇ ਚੈੱਕ ਕਰਕੇ ਵੀ, ਮੰਨ ਕੇ ਚੱਲੋ ਗੱਭਣ ਕਰਕੇ ਵੀ ਦਿਖਾਵਾਂਗੇ ਜੀ, ਵੀਡੀਓ ਪਾਵਾਂਗੇ। ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਟਾਈਮ ਲੱਗਦਾ ਜੀ, ਕੋਈ ਵੀ ਚੀਜ਼ ਆ। ਦੇਖੋ 2 ਮਹੀਨੇ ਬਾਈ ਨੂੰ ਹੋ ਗਏ ਆ ਆਪਣੇ ਨਾਲ ਜੁੜੇ ਨੂੰ, ਠੀਕ ਹੈ ਜੀ। ਜੁੜੇ ਤਾਂ ਚਲੋ ਲੰਮੇ ਟਾਈਮ ਤੋਂ 4-5 ਮਹੀਨਿਆਂ ਤੋਂ ਆ, ਪਰ 2 ਮਹੀਨਿਆਂ ਤੋਂ ਆਪਾਂ ਵਿਜ਼ਿਟ ਕਰ ਰਹੇ ਆ ਜੀ, ਤੀਜੀ ਵਿਜ਼ਿਟ ਹੈ ਤੇ ਤੁਹਾਡੇ ਸਾਹਮਣੇ ਰਿਜ਼ਲਟ ਹੈ ਜੀ, ਠੀਕ ਹੈ। ਹੁਣ ਪਹਿਲਾਂ ਵੀਡੀਓ ਮੈਂ ਬਣਾਈ ਨਹੀਂ ਸੀ, ਨਹੀਂ ਤੁਹਾਨੂੰ ਪਹਿਲਾਂ ਵਾਲੇ ਹਾਲਾਤ ਪਸ਼ੂਆਂ ਦੇ ਜ਼ਰੂਰ ਦਿਖਾਉਂਦੇ। ਹੁਣ ਮੈਨੂੰ ਲੱਗਿਆ ਵੀ ਪਸ਼ੂਆਂ ਦੀ ਵੀਡੀਓ ਬਣਾਉਣ ਵਾਲੀ ਹੈ ਤਾਂ ਤੁਹਾਨੂੰ ਤਾਂ ਹੀ ਦਿਖਾਈ ਹੈ ਜੀ, ਰਿਜ਼ਲਟ ਦਿਖਾਇਆ, ਠੀਕ ਹੈ ਜੀ। ਚਲੋ ਹਰੇਕ ਤਾਂ ਆਪਾਂ ਨਹੀਂ ਸਕਸੈਸ ਤਾਂ 75 ਤੋਂ 80% ਪ੍ਰਮਾਤਮਾ ਦੀ ਕਿਰਪਾ ਨਾਲ ਆਪਾਂ ਨੂੰ ਰਿਜ਼ਲਟ ਮਿਲ ਰਹੇ ਜੀ। ਬਾਕੀ ਤੁਸੀਂ ਵੀਡੀਓ ਚੈੱਕ ਕਰ ਹੀ ਰਹੇ ਆ, ਤੁਹਾਨੂੰ ਪਤਾ ਹੀ ਹੈ ਜੀ। ਆਹ ਮੱਝਾਂ, ਆਹ ਮੱਝ ਤੇ ਆਹ ਝੋਟੀ ਦੀ ਤੁਹਾਨੂੰ ਗੱਭਣ ਕਰਕੇ ਜ਼ਰੂਰ ਵੀਡੀਓ ਪਾਵਾਂਗੇ ਜੀ। ਤਿੰਨ ਤੋਂ ਚਾਰ ਝੋਟੀਆਂ ਮੇਰੇ ਕੋਲੇ ਅੜੀਆਂ ਮੰਗਾਏ, ਮੰਨ ਕੇ ਚਲੋ ਪੂਰੀਆਂ ਅੜੀਆਂ ਆਈਆਂ ਹੋਈਆਂ, ਜਿਹੜੀਆਂ 5-5, 4.5, 4-4 ਸਾਲਾਂ ਦੀਆਂ ਹੋਈਆਂ ਹੋਈਆਂ। ਉਹਨਾਂ 'ਚ ਇੱਕ ਝੋਟੀ ਇਹ ਆ ਜੀ, ਇਹ ਸੈੱਟ ਹੋ ਗਈ ਆ। ਹੁਣ ਦੋ ਝੋਟੀਆਂ ਜਿਹੜੀਆਂ ਮੰਨ ਕੇ ਚਲੋ ਥੋੜੀ ਜਿਹੀ ਪ੍ਰੋਬਲਮ 'ਚ ਹੈਗੀਆਂ, ਪਰ ਤਿੰਨ ਝੋਟੀਆਂ ਸਕਸੈਸ ਕਰ ਲਈਆਂ ਜੀ। ਨਗਲੇ ਵਾਲੀ ਇਹ ਝੋਟੀ ਇੱਕ, ਤੇ ਇੱਕ ਝੋਟੀ ਸ਼ਾਇਦ ਮੈਂ ਸਾਡੇ ਪਿੰਡ ਸੀਗੀ ਜੀ, 5 ਸਾਲਾਂ ਦੀ ਹੋ ਗਈ ਸੀ, ਉਹਦਾ ਚਲੋ ਗੱਭਣ ਚੈੱਕ ਕਰਕੇ ਤੁਹਾਨੂੰ ਦਿਖਾਈ ਦਿੱਤੀ ਹੈ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।